ਅੱਜ ਸਾਡੀ ਟੀਮ ਪਹੁੰਚੀ ਹੋਈ ਆ nihal singh wala, ਜਿੱਥੇ ਕਿ ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ। ਪ੍ਰਬੰਧਕ ਸਾਡੇ ਨਾਲ ਨੇ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਕੀ ਕੁਝ ਹੋ ਰਿਹਾ। ਸਵਾਗਤ ਆ ਬਾਈ ਤੁਹਾਡਾ ਕਬੱਡੀ ਤਿੰਨ ਸੌ ਪੈਂਹਠ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਬੱਡੀ ਪ੍ਰੇਮੀਆਂ ਨੂੰ। ਤਿੰਨ ਸੌ ਪੈਂਹਠ kabaddi ਡਾਟ ਕਾਮ ਦਾ ਅਸੀਂ ਧੰਨਵਾਦੀ ਹਾਂ, ਜਿਹੜੇ ਕਿ ਸਾਡੇ ਨਾਲ ਪੰਜ ਸਾਲ ਤੋਂ ਜੁੜੇ ਹੋਏ ਆ, ਹਰੇਕ ਮੇਲਾ ਦਾ ਲਾਈਵ ਕਰਦੇ ਆ। ਧੰਨਵਾਦ ਜੀ ਪਹਿਲਾਂ ਤੁਹਾਡਾ।
Thank you ਜੀ, thank you. ਬਾਈ, ਕੀ ਕੁਝ ਹੋ ਰਿਹਾ ਇਸ ਵਾਰੀ, ਕਿੱਦਾਂ?
ਇਸ ਵਾਰ ਕਬੱਡੀ ਦੇ ਜਾਣੀ ਸੋਲਾਂ ਟੀਮਾਂ ਅਸੀਂ ਐਂਟਰ ਕਰਨੀਆਂ, ਤਿੰਨ ਬਾਹਰੋਂ ਹੋਣਗੇ ਜੀ।
ਜੀ।
ਵਧੀਆ ਮੈਚ ਕਰਾਏ ਜਾਣਗੇ, ਵਧੀਆ ਪਲੇਅਰ ਬੁਲਾ ਰਹੇ ਆ ਜੀ, ਦਰਸ਼ਕਾਂ ਵਾਸਤੇ ਸਰਪ੍ਰਾਈਜ਼ ਆ।
ਤੇ ਹੋਰ ਇਹ ਤੋਂ ਇਲਾਵਾ ਅਠਾਰਾਂ ਸਤਾਰਾਂ ਫਰਵਰੀ ਨੂੰ?
ਸਤਾਰਾਂ ਨੂੰ ਜੀ ਕਬੱਡੀ ਪਝੱਤਰ ਕਿਲੋ ਦੇ ਮੈਚ ਆ, ਇਕਤਾਲੀ ਤੇ ਇਕੱਤੀ ਨਾਮ ਆ ਤੇ ਬੈਸਟਾਂ ਨੂੰ ਮੁੰਦਰੀਆਂ ਦਿੱਤੀਆਂ ਜਾਣਗੀਆਂ ਜੀ।
ਜੀ। ਜੀ ਜੀ। ਤੇ ਟੀ- ਟੀਮਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਦਰਸ਼ਕ ਉਹੀ ਜਾਣਨਾ ਚਾਹੁੰਦੇ ਹੁੰਦੇ ਆ, ਉਹਨਾਂ ਨੂੰ ਖਿੱਚ ਹੁੰਦੀ ਹੈ।
ਟੀਮਾਂ ਜੀ ਸਾਰੀਆਂ ਹੀ ਵਧੀਆ, ਜਿੱਦਾਂ ਕਿ ਗੁਰਵਿੰਦਰ ਘਾਂਗੇ ਵਾਲਾ ਜੱਗੂ ਹਾਕਮ ਵਾਲਗਾ ਹੋ ਗਿਆ, ਇਹਨਾਂ ਨਾਲ ਸਾਰਿਆਂ ਜਾਣੀ ਕਿ ਜਿੰਨੇ ਵਧੀਆ ਪਲੇਅਰ ਆ ਕਰੀਮ, ਸਾਰਿਆਂ ਨਾਲ ਗੱਲਬਾਤ ਹੋ ਚੁੱਕੀ ਆ ਤੇ ਸਾਰੇ ਪਲੇਅਰ ਹੋਣਗੇ ਜੀ ਖੇਲਣ।
ਜੀ। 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 ਤੇ ਇਹ kabaddi cup ਕਿੱਦਾਂ ਸ਼ੁਰੂ ਹੋਇਆ ਸੀ ਬਾਈ, ਇਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਇਹ ਇਲਾਕੇ ਦਾ ਕੱਪ ਆ।
ਇਹ ਜੀ ਬਾਈ ਇਹ ਬਾਈ ਗੁਰਪ੍ਰੀਤ ਦੇ ਬਦੌਲਤ ਹੀ ਸ਼ੁਰੂ ਹੋਇਆ ਸੀਗਾ ਜੀ, ਜਿਹਦੇ ਨਾਂ ਤੇ ਹੁਣ ਕਬੱਡੀ ਦਾ ਕੱਪ ਕਰਾ ਰਹੇ ਆ। ਉਹ ਸਾਨੂੰ ਕਾਫੀ ਟਾਈਮ ਤੋਂ ਪਲੈਨਿੰਗ ਕਰ ਰਿਹਾ ਸੀ, ਯਾਰ ਨਿਹਾਲ ਸਿੰਘ ਵਾਲੇ ਆਪਣਾ ਤਹਿਸੀਲ ਆ ਵੀ ਇੱਥੇ kabaddi cup ਨਹੀਂ ਹੋ ਰਿਹਾ ਗਾ, ਆਪਾਂ ਕਰਾਈਏ।
ਜੀ। ਜੀ।
ਉਹਦੀ ਤਮੰਨਾ ਸੀ। ਉਹਨੇ ਫਿਰ ਧਾਮੀ ਬਾਈ ਨੂੰ ਫੋਨ ਲਾ ਲਿਆ।
ਜੀ।
ਧਾਮੀ, ਮੈਂ, ਬਿੱਟੂ ਵੀ ਨਾਲ ਸੀਗਾ ਮੇਰੇ ਖਿਆਲ 'ਚ।
ਜੀ।
ਤੇ ਅਸੀਂ ਕਿਹਾ ਵੀ ਤੂੰ ਬੇਫਿਕਰ ਹੋ ਕੇ kabaddi cup ਰੱਖ, ਜਿੰਨੀ ਸਾਡੇ ਸੇਵਾ ਲਾਏਂਗਾ ਅਸੀਂ ਨਾਲ ਆ।
ਜੀ।
ਤੇ ਉਹ ਤੋਂ ਬੋਲਤਾ ਤੇ ਅਸੀਂ ਪਹਿਲੇ ਸਾਲ ਹੀ ਜੈਰੋ ਜੈਰੋ ਜਵੇ ਜਿਹੜਾ ਅਮਰੀਕਾ ਵਾਲਾ ਪਲੇਅਰ ਆ, ਅਸੀਂ ਇੱਥੇ ਨਿਹਾਲ ਸਿੰਘ ਵਾਲੇ ਲੈ ਕੇ ਆਏ ਸੀਗੇ।
ਜੀ। ਜੀ।
ਇਸ ਵਾਰ ਵੀ ਵਧੀਆ ਕੋਸ਼ਿਸ਼ ਕਰਾਂਗੇ, ਜੋ ਵੀ ਦਰਸ਼ਕਾਂ ਵਾਸਤੇ ਕਰਾਂਗੇ।
ਤੇ kabaddi cup ਤੇ ਬਾਈ ਬਹੁਤ ਜ਼ਿਆਦਾ ਖਰਚਾ ਆ ਜਾਂਦਾ, ਤੇ ਤੁਹਾਡੇ ਨਾਲ ਉਹ ਕਿੱਦਾਂ ਬਜਟ ਹੁੰਦਾ ਉਹ?
ਸਾਡੇ ਜੀ ਜੋ ਵੀ ਭਰਾ ਸਾਡੇ ਨਾਲ ਖੜੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। kabaddi cup ਤੇ ਦੇਖੋ ਜੀ ਖਰਚਾ ਤਾਂ ਹੁੰਦਾ ਹੀ ਹੁੰਦਾ। ਕਬੱਡੀ ਨੂੰ ਉੱਪਰ ਚੱਕਣ ਵਾਸਤੇ ਸਾਰੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜੀ, ਨਾ ਕਿ ਇੱਕ ਦੂਜੇ ਨੂੰ ਜਾਣੀ ਕਿ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵਧੀਆ ਕਰੋ ਜੀ ਕਬੱਡੀ ਦਾ। ਸਾਡੀ ਕੋਸ਼ਿਸ਼ ਆ ਵੀ ਕਬੱਡੀ ਨੂੰ ਇੱਕ, ਅਸੀਂ ਤਾਂ ਛੋਟੇ ਜਿਹੇ ਇੱਕ ਤਿਣਕੇ ਆ, ਸਮੁੰਦਰ ਆ ਕਬੱਡੀ। ਸਾਡੀ ਜਿੰਨੀ ਕੁ ਹੋ ਸਕਦਾ ਔਕਾਤ ਆ, ਅਸੀਂ ਕਬੱਡੀ ਦੇ ਵਿੱਚ ਸੇਵਾ ਕਰ ਰਹੇ ਹਾਂ ਜੀ।
ਅ, ਪਹਿਲਾਂ ਤਾਂ ਬਾਈ ਹੈਪੀ ਤੁਹਾਡਾ ਸਵਾਗਤ ਆ ਸਾਰੀ ਟੀਮ ਦਾ, ਤੁਸੀਂ ਪਹੁੰਚੇ nihal singh ਵਾਲੇ।
Thank you.
ਅ, ਬਸ ਬਾਈ ਬਾਈ ਦੀਆਂ ਯਾਦਾਂ ਵੀ ਨਾਲ ਨਾਲ ਚੱਲ ਰਹੀਆਂ, ਕਿਉਂਕਿ ਗੁਰਪ੍ਰੀਤ ਚਾਹੇ ਅ, ਸਰੀਰਕ ਤੌਰ 'ਤੇ ਸਾਡੇ ਵਿੱਚ ਨਹੀਂ ਹੈਗਾ, ਪਰ ਉਹਦੀਆਂ ਯਾਦਾਂ ਸਾਡੇ ਨਾਲ ਆ। ਜਿੱਥੇ ਉਹਨਾਂ ਨੇ ਭਰਾਵਾਂ ਨੂੰ ਕਿਹਾ ਸੀ ਵੀ ਆਪਾਂ ਕੱਪ ਕਰਾਉਣਾ, ਪਹਿਲਾਂ ਉਹਨਾਂ ਨੇ ਕਿਹਾ ਔਰ ਇਹਨਾਂ ਨੇ ਸਾਥ ਦਿੱਤਾ, ਪਰ ਉਸ ਦੇ ਜਾਣ ਤੋਂ ਬਾਅਦ ਵੀ ਉਹ ਲੜੀ ਉਸੇ ਤਰ੍ਹਾਂ ਚੱਲ ਰਹੀ ਆ। ਔਰ ਸਭ ਤੋਂ ਵੱਡੀ ਗੱਲ, ਆਪਣੇ ਲਈ ਹਰ ਇੱਕ ਜਿਉਂਦਾ, ਦੂਸਰੇ ਲਈ ਜਿਉਣਾ ਬਹੁਤ ਔਖਾ ਹੈ। ਆਪਾਂ ਰੌਲਾ ਪਾ ਰਹੇ ਹਾਂ, ਨਸ਼ੇ ਵੱਧ ਗਏ, ਨਸ਼ੇ ਵੱਧ ਗਏ, ਪੰਜਾਬੀਅਤ ਖਤਮ ਹੋ ਗਈ। ਆਪਾਂ ਰੋਕਾਂਗੇ ਕਿਵੇਂ?
ਜੇ ਇਹ ਭਰਾ ਆਪਣੇ ਉਪਰਾਲੇ ਕਰ ਰਹੇ ਆ, ਨੌਜਵਾਨ ਨਸ਼ਿਆਂ ਤੋਂ ਬਚਾਉਣ ਦੇ ਲਈ ਏਡੇ ਵੱਡੇ ਕੱਪ ਕਰਵਾ ਰਹੇ ਆ, ਤੇ ਬਹੁਤ ਵੱਡੀ ਗੱਲ ਹੈ। ਇੱਕ ਪਲੇਅਰਾਂ ਦਾ ਗਰਾਊਂਡਾਂ ਦੇ ਵਿੱਚ ਪਿਆਰ ਪੈਣਾ, ਆਉਣਾ, ਆਪਣੇ ਸਰੀਰ ਨੂੰ ਸਾਂਭ ਕੇ ਰੱਖਣਾ, ਔਰ ਇੱਕ ਚੰਗਾ ਸਰੀਰ ਚੰਗੇ ਸਮਾਜ ਦੀ ਸਿਰਜਣਾ ਕਰ ਸਕਦਾ। ਤਾਂ ਬਹੁਤ ਚੰਗਾ ਲੱਗਦਾ ਜਦੋਂ ਇਦਾਂ ਦੇ ਭਰਾ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ, ਆਪਣੇ ਦਹਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਦਾਂ ਦੇ ਕੱਪ ਕਰਾਉਂਦੇ ਆ। ਔਰ nihal singh wala ਸਾਡਾ, ਅਸੀਂ ਕਰਮ ਵਾਲੇ ਮੰਨਦੇ ਆਪਣੇ ਆਪ ਨੂੰ, ਇੱਕ ਐਡਾ ਵੱਡਾ ਕੱਪ ਆਪਣੇ ਹਲਕੇ ਨੂੰ ਮਿਲਿਆ ਏ ਤੇ ਬਹੁਤ ਵਧੀਆ ਹੋਣ ਜਾ ਰਿਹਾ ਜੀ।
Thank you ਬਾਈ।
ਹਾਂਜੀ, thank you.
ਇੰਨੇ ਵੱਡੇ kabaddi cup ਸਹਿਯੋਗੀ ਸੱਜਣਾ ਤੋਂ ਬਿਨਾਂ ਨਹੀਂ ਹੋ ਸਕਦੇ। ਕਿਹੜੇ ਕਿਹੜੇ ਸਹਿਯੋਗੀ ਸੱਜਣਾ ਵੀਰੇ ਆਪਣੇ ਨਾਲ?
ਸਾਡੇ ਬਹੁਤ ਜ਼ਿਆਦਾ ਭਰਾ ਵੀਰ ਜੀ, ਪਹਿਲਾਂ ਤਾਂ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਇਸ kabaddi cup ਦੇ ਵਿੱਚ, ਸਾਡਾ ਸਹਿਯੋਗ ਕਰ ਰਹੇ ਆ ਸਾਰੇ ਸਾਡੇ ਭਰਾ ਹੈ ਜੀ। ਪਹਿਲਾਂ ਤਾਂ ਮੈਂ ਸਭ ਤੋਂ ਵੱਡਾ ਧੰਨਵਾਦ ਕਰੂੰਗਾ ਸਵਰਨਾ ਰਾਊਕੇ ਤੇ ਮਨਦੀਪ ਧਾਮੀ ਆਸਟ੍ਰੇਲੀਆ, ਜਿਹੜੇ ਸਭ ਤੋਂ ਅੱਗੇ ਆ ਕੇ ਇਹ ਕੱਪ ਕਰਾ ਰਹੇ ਆ, ਸਾਡੇ ਭਰਾ ਦੀ ਯਾਦ ਨੂੰ ਤਾਜ਼ਾ ਕਰ ਰਹੇ ਆ, ਸਾਡੇ ਭਰਾ ਦੇ ਨਾਲ ਖੜੇ ਆ ਗੁਰਪ੍ਰੀਤ ਸਿੰਘ ਬਾਰੇ ਵਾਲੀਏ ਦੇ, ਇਹਨਾਂ ਦਾ ਵੀ ਭਰਾ ਹੈ ਜੀ, ਬਹੁਤ ਜ਼ਿਆਦਾ ਮਿੱਤਰ ਸੀ ਸਾਡਾ, ਉਹਦੀ ਯਾਦ 'ਚ ਅਸੀਂ ਕੱਪ ਕਰਾਉਂਦੇ ਹਾਂ। ਬਹੁਤ ਵਧੀਆ ਕੱਪ ਕਰਾ ਰਹੇ ਆ, ਬਹੁਤ ਵਧੀਆ ਉਪਰਾਲਾ ਏ। ਇਹਨਾਂ ਨੇ ਤਾਂ ਹੀ ਪਹਿਲੇ ਦਿਨ ਜਿਹੜੇ ਮੈਚ ਰੱਖਿਆ ਪਝੱਤਰ ਕਿੱਲੋ ਦੇ ਵੀ ਤਾਂ ਹੀ ਰੱਖਿਆ ਵੀ ਨਵੇਂ ਪਲੇਅਰਾਂ ਨੂੰ, ਨਵੇਂ ਮੁੰਡਿਆਂ ਨੂੰ ਮੌਕਾ ਮਿਲੇ, ਨਾਲ ਨਾਲ ਵੱਡੇ ਮੈਚ ਵੀ ਹੋਣਗੇ, ਵੱਡੇ ਪਲੇਅਰ ਵੀ ਆਉਣਗੇ ਜੀ। ਪਲੇਅਰਾਂ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ। ਮੈਂ ਤੁਹਾਨੂੰ ਪ੍ਰਮੋਟਰਾਂ ਬਾਰੇ ਜਾਣਕਾਰੀ ਦਿੰਦਾ ਜਿਹੜੇ ਸਾਡੇ ਕਬੱਡੀ ਦੇ ਵਿੱਚ ਸਾਡੇ ਨਾਲ ਯੋਗਦਾਨ ਕਰ ਰਹੇ ਆ ਜੀ।
ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਡੇ ਭਰਾ ਸਵਰਨ ਰਾਊਕੇ ਤੇ ਮਨਦੀਪ ਧਾਮੀ ਆਸਟ੍ਰੇਲੀਆ ਹੋਈ ਗਏ ਜੀ। ਉਸ ਤੋਂ ਬਾਅਦ ਕਮਲ ਗਰਗ ਆ ਜੀ ਆਪਣੇ ਕੈਨੇਡਾ ਤੋਂ ਜੀ। ਉਸ ਤੋਂ ਬਾਅਦ ਰਾਏ ਬ੍ਰਦਰਜ਼ ਆ ਜੀ। ਉਸ ਤੋਂ ਬਾਅਦ ਸਾਡੇ ਇਕਬਾਲ ਰਾਏ ਜੀ ਆ, ਪੰਬਾ ਰਣਸੀਹ ਆ ਜੀ, Jaspal Singh Dhaliwal U S A ਵਾਲੇ ਆ ਜੀ, ਉਹਨਾਂ ਦੇ ਬੇਟੇ ਆ ਜੀ ਖੁਸ਼ਵੀਰ ਸਿੰਘ ਧਾਲੀਵਾਲ ਯੂ ਐਸ ਏ ਵਾਲੇ, ਕੁਲਵਿੰਦਰ ਸਿੰਘ ਬਾਰੇ ਵਾਲਾ ਜੀ ਸਾਡੇ, ਮਨਜਿੰਦਰ ਸਿੰਘ ਬੁੱਟਰ ਆ ਜੀ, ਗੁਰਪ੍ਰੀਤ ਸਿੰਘ ਬਾਰੇ ਵਾਲਾ ਸਾਡਾ ਕਮੇਟੀ ਮੈਂਬਰ ਆ ਜੀ, ਬਹੁਤ ਵਧੀਆ ਮੁੰਡਾ ਹੈ ਸਾਡਾ, ਉਹਦੇ ਰਿਸ਼ਤੇਦਾਰ ਆ ਜੀ ਮਨਜਿੰਦਰ ਬੁੱਟਰ ਜੀ, ਜੌਨ ਅਰੋੜਾ ਆਸਟ੍ਰੇਲੀਆ ਜੀ, ਜੌਨ ਦੇ ਬ੍ਰਦਰ ਆ ਜੀ ਬੰਟੀ ਕੈਨੇਡਾ ਜੀ ਜੀ ਪਿੰਦਰੀ ਬੱਧਨੀ ਆ ਜੀ, ਚਰਨਜੀਤ ਸਿੰਘ ਆਸਟ੍ਰੇਲੀਆ ਜੀ, ਦਿਲ ਮਧੇਕੇ ਆ ਜੀ, ਡਾਕਟਰ ਗੋਰਾ ਜੀ ਮਧੇਕੇ ਆ ਜੀ, ਜੈਕਸ ਪੀਜ਼ਾ ਵਾਲੇ ਭਰਾ ਸਾਡੇ, ਉਹ ਵੀ ਸਾਡੇ ਨਾਲ ਖੜੇ ਆ ਜੀ। ਹੋਰ ਵੀ ਬਹੁਤ ਜ਼ਿਆਦਾ ਭਰਾ ਸਾਡੇ ਨਾਲ ਆ ਜੀ। ਅਸੀਂ ਹੋਰ ਵੀ ਕਵਾਂਗੇ ਸਾਡੇ ਭਰਾਵਾਂ ਨੂੰ ਵੀ ਸਾਡੇ ਨਾਲ ਸਹਿਯੋਗ ਕਰੋ, ਕਬੱਡੀ ਨੂੰ ਆਪਾਂ ਉੱਪਰ ਲੈ ਕੇ ਜਾਈਏ ਜੀ।
ਜਿੱਦਾਂ ਕਿ kabaddi cup ਨੂੰ ਕਰਵਾਉਣ ਵਾਲੇ ਜਿਹੜੇ ਪ੍ਰਬੰਧਕ ਆ, ਉਹ ਮੈਨੂੰ ਲੱਗਦਾ ਸਾਰੇ ਅਲੱਗ-ਅਲੱਗ ਪਿੰਡਾਂ ਤੋਂ ਆ। ਇਹ ਵੀ ਥੋੜ੍ਹੀ ਜਾਣਕਾਰੀ ਜ਼ਰੂਰ ਦਿਓ ਵੀ ਕਿਹੜੇ-ਕਿਹੜੇ ਪਿੰਡਾਂ ਤੋਂ ਤੁਸੀਂ ਰਲ ਕੇ ਕਰਵਾ ਰਹੇ ਆ।
ਸਾਡੇ ਸਾਡੇ ਨਾਲ ਕਈ ਭਰਾ ਜੁੜੇ ਹੋਏ ਆ ਜੀ, ਜਿਵੇਂ ਸਾਡੇ ਸਵਰਨ ਜੀ ਆ, ਇਹ ਰਾਊਕਿਆਂ ਤੋਂ ਆ ਜੀ, ਵੱਡੇ ਰਾਊਕਿਆਂ ਤੋਂ ਆਉਂਦੇ ਆ ਜੀ।
ਜੀ।
ਸਾਡੇ ਉਹਨਾਂ ਦੇ ਨਾਲ ਦੀਪਾ ਬਾਈ ਆ ਸਾਡਾ ਜੀ, ਵੱਡਾ ਭਰਾ ਏ, ਅੱਜ ਇੱਥੇ ਕੰਮ ਕੋਈ ਰੁਝੇਵਿਆਂ ਕਰਕੇ ਨਹੀਂ ਆ ਸਕੇ, ਉਹ ਸਾਡਾ ਭਰਾ ਰਾਊਕਿਆਂ ਤੋਂ ਤੁਰਿਆ ਵਾ ਜੀ। ਫਿਰ ਸਾਡਾ ਮਨਦੀਪ ਧਾਮੀ ਆ ਜੀ, ਉਹਦਾ ਸਹੌਲੀ ਪਿੰਡ ਆ ਜੀ, ਲੁਧਿਆਣੇ ਏਰੀਏ ਦੇ ਵਿੱਚ ਆ, ਮੁੱਲਾਪੁਰ ਦੇ ਵਿੱਚ, ਉਹ ਉੱਥੋਂ ਆ ਕੇ ਸਾਡੇ ਨਾਲ ਆ ਕੇ ਖੜਦਾ ਜੀ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਭਰਾ ਦਾ ਵੀ ਜੀ। ਫਿਰ ਨਿਹਾਲ ਸਿੰਘ ਵਾਲੇ ਤੋਂ ਦੋਸਤ ਮਿੱਤਰ ਆ ਜੀ ਸਾਡੇ, ਜਿਵੇਂ ਗੌਤਮ ਗਰਗ ਜੀ ਆ ਜੀ ਸਾਡੇ ਭਰਾ, ਜਤਿਨ ਸਿੰਗਲਾ ਹੈ ਜੀ। ਫਿਰ ਬਾਰੇ ਵਾਲੇ ਤੋਂ ਸਾਡੇ ਭਰਾ ਕੁਲਵਿੰਦਰ ਬਾਰੇ ਵਾਲਾ ਜੀ, ਠੀਕ ਆ, ਇਹ ਵੀ ਭਰਾ ਰਾਊਕਿਆਂ ਤੋਂ ਸਾਡਾ, ਠੀਕ ਹੈ ਜੀ। ਇਹ ਭਰਾ ਸਾਡਾ ਗੋਗੀ ਹੈ ਜੀ ਰਣਸੀਹ ਤੋਂ। ਇਹ ਸਾਡਾ ਭਰਾ ਸਰਪੰਚ ਆ ਜੀ ਕਾਕਾ ਬਾਰੇ ਵਾਲਾ, ਸਾਡਾ ਵੱਡਾ ਭਾਈ ਹੈ ਜੀ, ਬਹੁਤ ਜ਼ਿਆਦਾ ਸਾਥ ਦਿੰਦਾ ਹਰ ਵਾਰ ਸਾਡਾ, ਹਰ ਵਾਰ ਇਹਨੇ ਪੂਰਾ ਸਾਥ ਦਿੱਤਾ ਜੀ। ਗੁਰਪ੍ਰੀਤ ਬਾਰੇ ਵਾਲਾ ਇਹ ਸਾਡੇ ਨਾਲ ਤਣੋ ਮਨੋਂ ਤੁਰਿਆ ਵਾ ਜੀ।
ਇੱਕ ਦਿਨ ਵੀ ਇਹ ਕੰਮ ਤੇ ਨਹੀਂ ਗਿਆ ਹੋਣਾ ਜੀ, ਆਪਦਾ ਕੰਮ ਨਹੀਂ ਕਰਿਆ। ਜਿੱਦੇ ਦਾ ਕੱਪ ਬੰਨਿਆ ਰੋਜ਼ ਸਾਡੇ ਨਾਲ ਹੁੰਦਾ, ਦਿਨ ਰਾਤ ਜੀ, ਪੂਰੀ ਹੈਲਪ ਕਰਦਾ ਜੀ। ਸਾਡਾ ਬਿੱਟੂ ਭਰਾ ਜੀ ਸੈਦੋ ਕਿਆ ਤੋਂ, ਇਹ ਵੀ ਸਾਡੇ ਨਾਲ ਜੁੜਿਆ ਵਾ। ਆਪਣੇ ਏਰੀਆ ਦੇ ਮਤਲਬ ਕਿ ਕਾਫੀ ਪਿੰਡ ਆ, ਸਾਰੇ ਪਿੰਡਾਂ ਦੇ ਮੁੰਡੇ ਹਾਂਜੀ ਹਾਂ, ਧੂਰਕੋਟ ਤੋਂ ਵੀ ਮੁੰਡੇ ਸਾਡੇ ਨਾਲ ਜੁੜੇ ਹੋਏ ਆ ਜੀ, ਨੰਗਲ ਦੇ ਮੁੰਡੇ ਵੀ ਸਾਡੇ ਨਾਲ ਜੁੜੇ ਹੋਏ ਆ, ਸਾਰੇ ਮਤਲਬ ਕਿ ਮੁੰਡੇ ਸਾਡੇ ਨਾਲ ਜੁੜੇ ਹੋਏ ਆ।
ਆਪਾਂ ਨੂੰ ਸਾਰੇ ਇਲਾਕੇ ਦਾ ਹੀ ਕੱਪ ਕਹਿ ਸਕਦੇ ਆ ਨੂੰ ਵੀ ਇਹ ਸਾਰੇ ਇਲਾਕੇ ਦਾ ਹੀ ਆ।
ਤਖਤੂਪੁਰੇ ਤੋਂ ਤਲਵੰਡੀ ਭਾਈ ਆ, ਤਲਵੰਡੀ ਆ ਜੀ ਇੱਥੇ ਮੱਜੂ ਦੇ ਨੇੜੇ ਜਿੰਦਰ ਤਲਵੰਡੀ ਆ ਜੀ, ਉਹ ਵੀ ਸਾਡੇ ਨਾਲ ਜੁੜੇ ਹੋਏ ਆ ਜੀ। ਉੱਥੋਂ ਬੂਰਾ ਤਲਵੰਡੀ ਆ ਮੁੰਡਾ, ਉਹ ਸਾਡੇ ਨਾਲ ਹੈਲਪ ਕਰਵਾਉਂਦੇ ਆ ਜੀ, ਪੂਰਾ ਸਾਥ ਦਿੰਦੇ ਆ ਜੀ। ਕੋਈ ਬੰਦਾ ਤਨੋਂ ਹੈਲਪ ਕਰ ਸਕਦਾ, ਕੋਈ ਮਨੋਂ ਕਰ ਸਕਦਾ ਜੀ, ਕੋਈ ਧਨੋਂ ਕਰ ਸਕਦਾ, ਠੀਕ ਹੈ ਜੀ।
ਜੀ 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 ਜੀ
ਸਾਰੇ ਬੰਦਿਆਂ ਦੀ ਲੋੜ ਹੁੰਦੀ ਹੈ ਜੀ, ਇਕੱਲਾ ਜਣਾ ਕੁਛ ਨਹੀਂ ਕਰ ਸਕਦਾ।
ਜੀ ਜੀ
ਜਿਹਦੇ ਕੋਲੇ ਧਨ ਆ ਉਹ ਧਨ ਨਾਲ ਕਰ ਦਿੰਦਾ, ਜਿਹਦੇ ਕੋਲੇ ਮਨ ਆ ਉਹ ਮਨ ਨਾਲ ਕਰ ਦਿੰਦਾ। ਜਿਹੜਾ ਬੰਦਾ ਇਕੱਲਾ ਕੰਮ ਕਰਾ ਸਕਦਾ ਉਹ ਕੰਮ ਕਰੀ ਜਾਂਦਾ ਜੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਜੁੜੇ ਆ ਜੀ, ਸਾਡੀ ਹੈਲਪ ਕਰ ਰਹੇ ਆ ਜੀ।
ਸ਼ੁਕਰੀਆ, ਸ਼ੁਕਰੀਆ, ਜ਼ਰੂਰ ਦਿਓ
ਸਤਾਰਾਂ ਫਰਵਰੀ ਨੂੰ ਜੀ ਆਪਣੇ ਪਝੱਤਰ ਕਿੱਲੋ ਦੇ ਮੈਚ ਹੋਣੇ ਆ ਜੀ।
ਜੀ।
ਉਹਦੇ ਵਿੱਚ ਬੈਸਟਾਂ ਨੂੰ ਤਾਂ ਸੋਨੇ ਦੀਆਂ ਮੁੰਦੀਆਂ ਜੀ, ਤੇ ਪਹਿਲਾ ਇਨਾਮ ਉਹਦਾ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਰੱਖਿਆ ਜੀ, ਤੇ ਇੱਕ ਬਾਹਰੋਂ ਆ ਪਝੱਤਰ ਕਿੱਲੋ ਦੇ ਵਿੱਚ ਜੀ।
ਹੂੰ ਜੀ ਜੀ
ਤੇ ਅਠਾਰਾਂ ਫਰਵਰੀ ਨੂੰ ਆਪਣੇ ਤਿੰਨ ਪਿੰਡ ਵਾਰ ਤਿੰਨ ਬਾਹਰੋਂ ਦੇ ਵਿੱਚ ਜੀ ਸੋਲਾਂ ਟੀਮਾਂ ਐਂਟਰ ਹੋਣੀਆਂ ਜੀ।
ਜੀ ਜੀ
ਸੋਲਾਂ ਦੇ ਵਿੱਚ ਜੀ ਪਹਿਲਾ ਇਨਾਮ ਰੱਖਿਆ ਇੱਕ ਲੱਖ ਗਿਆਰਾਂ ਹਜ਼ਾਰ ਜੀ, ਦੂਜਾ ਇਨਾਮ ਇਕਿਆਸੀ ਹਜ਼ਾਰ ਜੀ, ਬੈਸਟਾਂ ਨੂੰ ਲੱਖ ਲੱਖ ਰੁਪਈਆ ਰੱਖਿਆ ਜੀ।
ਜੀ
ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਨਿਹਾਲ ਸਿੰਘ ਵਾਲੇ ਦੀ ਧਰਤੀ ਤੇ ਦੱਸਣ ਦੇ ਵਿੱਚ ਡਿਟੇਲ ਦੇ ਵਿੱਚ ਬਾਈ ਸਵਰਨੇ ਨੇ ਦੱਸਿਆ ਵੀ ਕਿਵੇਂ ਇਸ ਕੱਪ ਦੀ ਸ਼ੁਰੂਆਤ ਹੋਈ ਆ। ਸਾਡਾ ਸਾਥੀ, ਸਾਡਾ ਵੱਡਾ ਭਾਈ ਗੁਰਪ੍ਰੀਤ ਬਾਰੇਵਾਲ, ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਉਹਦੀਆਂ ਢੇਰ ਸਾਰੀਆਂ ਯਾਦਾਂ, ਉਹਦੇ ਨਾਲ ਵਾਅਦੇ ਪ੍ਰੋਮਿਸ ਜੋ ਕੀਤੇ ਆ, ਉਹ ਸਾਰੇ ਭਰਾ ਰਲ ਮਿਲ ਕੇ ਨਿਭਾ ਰਹੇ ਆ। ਮੈਂ ਸਵਰਨ ਬਾਈ ਹੁਣਾਂ ਦੇ ਲਈ ਜਿੰਨੇ ਸ਼ਬਦ ਬੋਲਾਂ ਬਾਈ ਧਾਮੀ ਦੇ ਲਈ ਥੋੜ੍ਹੇ। ਅੱਜ ਕੱਲ੍ਹ ਬਾਈ ਤੁਸੀਂ ਵੀ ਵਿਚਰਦੇ ਆ, ਕਬੱਡੀ ਦੇ ਵਿੱਚ ਰਹਿੰਦੇ ਆ ਨਾ, ਤੇ ਕਈ ਵਾਰ ਬੰਦਿਆਂ ਦੇ ਰੁਝੇਵੇਂ ਇੰਨੇ ਹੁੰਦੇ ਆ ਵੀ ਦੋ ਦੋ ਤਿੰਨ ਤਿੰਨ ਸਾਲ ਆ ਨਹੀਂ ਸਕਦੇ ਹੁੰਦੇ, ਮਜਬੂਰੀਆਂ ਹੁੰਦੀਆਂ ਬਾਈ ਹਨਾ। ਪਰ ਬੰਦੇ ਹਰ ਸਾਲ ਯਾਰ ਹਨਾ ਬਾਈ ਟੂਰਨਾਮੈਂਟ ਦੇ ਲਈ ਨਾਲੇ ਤਾਂ ਇੱਥੇ ਮਿਹਨਤ ਕਰਦੇ ਆ, ਨਾਲੇ ਕੰਮ ਧੰਦੇ ਛੱਡ ਕੇ ਆਉਂਦੇ ਆ, ਵੀ ਸਿਰਫ ਉਸ ਬੰਦੇ ਨਾਲ ਪ੍ਰੋਮਿਸ ਹੋਇਆ ਵਾ ਸੀਗਾ। ਹੁਣ ਉਹਨੇ ਆ ਬਾਈ ਕਬੱਡੀ ਵਾਲੀ ਸਾਈਡ ਸਤਾਰਾਂ ਤਰੀਕ ਨੂੰ ਜਿਹੜੇ ਮੈਚ ਆ ਉਹ ਕਬੱਡੀ ਪਝੱਤਰ ਕਿਲੋ ਦੇ ਹੋਣੇ ਆ ਬਾਈ। ਬਾਈ ਨੇ ਗੁਰਪ੍ਰੀਤ ਨੇ ਵੀ ਜਾਣਕਾਰੀ ਦਿੱਤੀ ਆ ਵੀ ਉਹਦਾ ਜਿਹੜਾ ਪ੍ਰਾਈਜ਼ ਆ ਬਹੁਤ ਵਧੀਆ ਪ੍ਰਾਈਜ਼ ਰੱਖਿਆ ਗਿਆ ਬਾਈ, ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ, ਬੈਸਟ ਖਿਡਾਰੀਆਂ ਨੂੰ ਗੋਲਡ ਰਿੰਗਾਂ ਦਿੱਤੀਆਂ ਜਾਣੀਆਂ। ਤੇ ਜਿਹੜੀਆਂ ਸੋਲਾਂ ਟੀਮਾਂ ਤਿੰਨ ਬਾਹਰੋਂ ਦੇ ਮੈਚ ਆ ਉਹ ਅਠਾਰਾਂ ਤਰੀਕ ਨੂੰ ਕਰਵਾਉਣੇ ਆ। ਟਾਈਮ ਸਿਰ ਮੈਚ ਸ਼ੁਰੂ ਕਰਾਂਗੇ ਤੇ ਉਸ ਦਿਨ ਸਾਰੇ ਜਿਹੜੇ ਵੇਖ ਰਹੇ ਆ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ, ਪਹਿਲਾਂ ਬਾਈ ਸਵਰਨੇ ਨੇ ਬਾਈ ਗੁਰਪ੍ਰੀਤ ਨੇ ਦੱਸਤਾ ਵੀ ਕਬੱਡੀ ਦੇ ਧਨੰਤਰ ਖਿਡਾਰੀ ਜੱਗੂ ਹਾਕਮ ਵਾਲੀਆ, ਜਸ਼ਨ ਆਲਮਗੀਰ ਬਾਈ ਤੇ ਨਾਲ ਸਾਡਾ ਘਾਗੇ ਵਾਲਾ ਗੁਰਵਿੰਦਰ ਬਾਈ ਤੇ ਬੁਲਟ ਖੀਰਾਂ ਵਾਲੀਆ ਰਾਜਾ ਪੱਧਰੀ ਤੇ ਇੱਕ ਟੀਮ ਜਿਹੜੀ ਖੜਕ ਪਾਂਡਵਾਂ ਦੀ ਆ ਹਰਿਆਣੇ ਤੋਂ ਬਾਈ ਸਾਡੇ ਘੰਡਾ ਬੰਨੇ ਵਾਲੇ ਜਗਦੀਪ, ਉਹਨਾਂ ਦੇ ਬਾਈ ਸਵਰਨੇ ਉਹਨਾਂ ਨਾਲ ਪਿਆਰ ਆ ਯੂਰਪ ਤੋਂ ਬੈਲਜੀਅਮ ਵਾਲੇ, ਉਹਨਾਂ ਨੇ ਯਾਨੀ ਕਿ ਟੌਪ ਦੀ ਕਬੱਡੀ ਜਿਵੇਂ ਆਪਾਂ ਕਹਿੰਦੇ ਨੇ ਗਰਾਊਂਡ 'ਚ ਬਾਈ ਨਾਲ ਮਾਸ ਦੇ ਗੁੰਦੀਆਂ ਹਿੱਕਾਂ ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਨਾਂ, ਕੁੰਡੀਆਂ ਦੇ ਸਿੰਘ ਫਾਜਾਂ ਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗਾ ਕੀ ਧਰਮਿਆ ਮੈਚ ਦਿਖਾ ਦਿੰਦੇ, ਹਿੰਦ ਪਾਕ ਦੀ ਜੰਗ ਵਰਗੇ ਮੈਚ ਦਿਖਾਉਣੇ ਆ ਬਾਈ ਉਹਨਾਂ ਨੇ। ਕਿਉਂਕਿ ਮੇਲਾ ਜਿਹੜਾ ਉੱਨੀ ਸੌ ਦੋ ਹਜ਼ਾਰ ਉੱਨੀ ਦੇ ਵਿੱਚ ਬਾਈ ਨੇ ਸ਼ੁਰੂਆਤ ਕੀਤੀ, ਉਦੋਂ ਮੇਲੇ ਦਾ ਬਾਈ ਨਾਂ ਐਡਾ ਹੋ ਗਿਆ ਸੀਗਾ, ਆਪਣੀ ਲਾਈਵ ਚੱਲੀ ਹੈ ਨਾ, ਤੇ ਜੈਰੋ ਵਾਲਾ ਜਿਹੜਾ ਉਹ ਚੱਕਰ ਅੱਜ ਤੱਕ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਆ, ਇਹ ਮੇਲਾ ਮਸ਼ਹੂਰ ਆ, ਮਾਲਵੇ ਦਾ ਮੇਲਾ, ਸਾਰੇ ਪਿੰਡ ਰਲ ਮਿਲ ਕੇ ਕਰਾ ਰਹੇ ਆ, ਪਰ ਇਹ ਤੇ ਲੋਗੋ ਲੱਗਿਆ, ਚੈਨਲ ਲੱਗਿਆ ਵੀ ਸਾਡੇ ਬਾਈਆਂ ਨੇ ਜੈਰੋ ਉੱਥੋਂ ਬੁਲਾਇਆ ਸੀ ਮੈਕਸੀਕੋ ਤੋਂ, ਹਾਂ ਸਪੈਸ਼ਲ ਆਇਆ ਸੀ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲੇ ਬਾਈ ਸਵਰਨੇ ਦਾ ਮੀਂਹ ਨਹੀਂ ਬਈ ਆ।
ਜ਼ੈਰੋ ਸਪੈਸ਼ਲ ਆਇਆ ਸੀ।
ਤੇ ਉਹ ਹੁਣ ਜਦੋਂ ਨਿਹਾਲ ਸਿੰਘ ਵਾਲੇ ਦੇ ਕੱਪ ਦੀ ਗੱਲ ਚੱਲਦੀ ਆ, ਤੂੰ ਯਕੀਨ ਕਰੀਂ ਬਾਈ, ਹਰ ਰੋਜ਼ ਮੇਲਿਆਂ ਤੇ ਜਾਈਦਾ, ਜਦੋਂ ਬੋਲੀਦਾ ਵੀ ਨਿਹਾਲ ਸਿੰਘ ਵਾਲੇ ਦਾ ਕੱਪ ਸਤਾਰਾਂ ਅਠਾਰਾਂ ਫਰਵਰੀ ਨੂੰ, ਤੇ ਲੋਕਾਂ ਨੂੰ ਬਾਈ ਵਿਆਹ ਵਾਂਗੂ ਚਾਅ ਚੜਿਆ ਵਾ।
ਕੋਈ ਸ਼ੱਕ ਨਹੀਂ।
ਤਖਤਪੁਰੇ ਦੇ ਮਾਘੀ ਮੇਲੇ ਤੇ ਨਹੀਂ ਜਿਵੇਂ ਤਿਆਰੀ ਕਰਦੇ ਹੁੰਦੇ ਆ, ਕਈ ਨੇੜੇ ਤੇੜੇ ਗੱਲਾਂ ਕਰਦੇ ਆ ਵੀ ਯਾਰ ਆਪਾਂ ਤਾਂ ਜਾਣਾ ਨਿਹਾਲ ਸਿੰਘ ਵਾਲੇ ਜਾਣਾਗਾ, ਤੇ ਪਰ ਖਿਡਾਰੀ ਵੀਰਾਂ ਨੂੰ ਦੋਨੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਟਾਈਮ ਨਾਲ ਆਉਣਾ ਆਪਾਂ।
ਕੋਈ ਸ਼ੱਕ ਨਹੀਂ।
ਇਹ ਨਾ ਹੋਵੇ ਵੀ ਯਾਰ ਆਪਾਂ ਨੂੰ ਇੱਥੇ ਬਾਰਾਂ ਵੱਜਣ, ਆਪਾਂ ਉਹ ਗਰਾਊਂਡ ਜਿਹੜਾ ਖਾਲੀ ਨਹੀਂ ਛੱਡਣਾ। ਕੁਛ ਕੁ ਮੈਚ ਬਾਈ ਸਵਾਰਾਂ ਦੱਸਦਾ ਸੀ ਵੀ ਕਬੱਡੀ ਪਝੱਤਰ ਕਿਲੋ ਵਰਗ ਦੇ ਆਪਾਂ ਪਝੱਤਰ ਦੇ ਰੱਖਾਂਗੇ ਸੱਤ ਅੱਠ ਮੈਚ ਵੀ ਜਿਹੜੇ ਟਾਈਮ, ਕਿਉਂਕਿ ਪਤਾ ਵੀ ਮੰਡੀ ਦਾ ਮੇਲਾ ਹੈਗਾ, ਦੂਰੋਂ ਦੂਰੋਂ ਦਰਸ਼ਕ ਆਉਣਗੇ, ਉਹ ਫਿਰ ਟਾਈਮ ਨਾਲ ਆ ਜਾਂਦੇ ਆ, ਤੇ ਫਿਰ ਉਹਨਾਂ ਨੂੰ ਆਏਂ ਨਾ ਹੋਵੇ ਬੈਠਣ ਯਾਰ ਦੋ ਵੱਜ ਕੇ ਮੈਚ ਨਹੀਂ ਚੱਲੇ, ਪਹਿਲਾਂ ਪਝੱਤਰ ਦੇ ਹੋਣਗੇ ਬਾਈ।
ਠੀਕ ਆ।
ਤੇ ਬਾਕੀ ਸਾਰੇ ਭਰਾ ਬਾਈ ਸਵਰਨਾ, ਬਾਈ ਹੈਪੀ, ਬਾਈ ਕੁਲਵਿੰਦਰ, ਬਾਈ ਸੀਰਾ ਮਾਣੇ ਹੁਣੀ ਬਾਈ ਨਾਲ ਆ, ਬਾਈ ਸਰਪੰਚ ਸਾਡਾ ਬਾਰੇ ਵਾਲੀ ਆ, ਕਿਉਂਕਿ ਬਾਈ ਦੀ ਜਾਂਚ ਮੇਲਾ, ਬਾਈ ਹੁਣੀ ਪਹਿਲੇ ਦਿਨ ਤੋਂ ਨਾਲ ਆ ਗਏ, ਬਾਈ ਗੁਰਪ੍ਰੀਤ ਹੁਣੀ ਇੱਧਰ ਲੱਖੇ ਵਰਗੇ ਸਾਰੇ ਭਰਾ ਸਾਡੇ ਜਿੰਨੇ ਬਾਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ, ਭਾਈ ਟਾਈਮ ਨਾਲ ਆਇਓ। ਸਤਾਰਾਂ ਤਰੀਕ ਨੂੰ ਵੀ ਪੂਰਾ ਵਧੀਆ ਮੇਲਾ ਤੇ ਅਠਾਰਾਂ ਤਰੀਕ ਨੂੰ। ਤੇ ਐਨ ਆਰ ਆਈ ਭਰਾ ਪ੍ਰਮੋਟਰ ਵੀਰ ਆ ਜਿਨ੍ਹਾਂ ਨੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਇਸ ਪੰਜਵੇਂ ਫਰੈਂਡਜ਼ kabaddi cup ਦੇ ਲਈ ਵੱਡੇ ਯੋਗਦਾਨ ਦਿੱਤੇ ਆ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇੱਕ ਵੱਡਾ ਜਿਹੜਾ ਮਾਣ ਸਨਮਾਨ ਆ ਉਹ ਥਾਰ ਗੱਡੀ ਦੇ ਨਾਲ ਗਿੱਲ ਰੌਂਤੇ ਵਾਲੇ ਪ੍ਰਸਿੱਧ ਗੀਤਕਾਰ ਦਾ ਬਾਈ ਕੁਲਵਿੰਦਰ ਹੁਣਾਂ ਦੀ ਮਿੱਤਰ ਮੰਡਲੀ ਆ, ਬਾਈ ਹੁਣਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ। ਬਾਈ ਧਾਮੀ ਹੁਣਾਂ ਨੇ ਇੱਕ ਦੋ ਦਿਨਾਂ ਤੱਕ ਆ ਜਾਣਾਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਰੂਰ ਪਹੁੰਚਿਓ। kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਇੱਕੋ ਵੈਬਸਾਈਟ ਤੇ ਮੇਲਾ ਚੱਲਦਾ ਜੀ, ਪਹਿਲੇ ਦਿਨ ਤੋਂ ਨਾਲ ਸਾਰੀਆਂ ਵੈਬਸਾਈਟਾਂ ਨੂੰ ਸਾਡਾ ਸਤਿਕਾਰ ਆ, ਪਿਆਰ ਹੈਗਾ। ਬਾਈ ਸਵਰਨੇ ਕੋਲੇ ਸਾਰੇ ਆਉਂਦੇ ਆ, ਪਰ ਅਸੀਂ ਉਹਨਾਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਪਹਿਲੇ ਮੇਲੇ ਤੋਂ ਸਾਡੇ ਨਾਲ ਆ ਬਾਈ ਹੈਪੀ ਹੁਣੀ, ਪ੍ਰਦੀਪ ਹੁਣੀ, ਸਾਰੀ ਟੀਮ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਕਿਰਪਾ ਕਰਕੇ ਸਾਰੇ ਖਿਡਾਰੀਆਂ ਨੂੰ ਇੱਕ ਬੇਨਤੀ ਹੈ ਵੀ ਟਾਈਮ ਨਾਲ ਆਇਓ ਤੇ ਆਪਾਂ ਮੇਲਾ ਸਫਲ ਬਣਾਉਣਾਗਾ। ਤੇ ਇੱਕ ਜਿਹੜਾ ਸਨਮਾਨ ਥਾਰ ਗੱਡੀ ਦਾ ਜਿਹੜਾ ਸਨਮਾਨ ਆ ਗਿੱਲ ਰੌਂਤੇ ਵਾਲ ਤੋਂ ਬਾਈ ਕੁਲਵਿੰਦਰ ਤੋਂ ਜਾਣਕਾਰੀ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਗਿੱਲ ਰੌਂਤਾ ਬਾਈ ਸਾਡਾ ਵੱਡਾ ਭਰਾ, ਆਪਣੇ ਇਲਾਕੇ ਦਾ, ਖਾਸ ਕਰਕੇ ਨਿਹਾਲ ਸਿੰਘ ਵਾਲੇ ਦਾ ਪੁੱਤ ਆ। ਉਹ ਪੰਜਾਬੀ ਨੂੰ ਪਿਆਰ ਕਰਦਾ, ਉਹਨੇ ਦੇਸਾਂ ਵਿਦੇਸ਼ਾਂ ਦੇ ਵਿੱਚ ਨਾਂ ਰੋਸ਼ਨ ਕੀਤਾ ਆਪਣੇ ਏਰੀਏ ਦਾ। ਉਹਦੇ ਸਦਕਾ ਹੀ ਆਪਾਂ ਬਾਈ ਗਿੱਲ ਰੌਂਤੇ ਦਾ ਸਨਮਾਨ ਇਸ ਨਿਹਾਲ ਸਿੰਘ ਵਾਲੇ ਟੂਰਨਾਮੈਂਟ ਤੇ ਥਾਰ ਗੱਡੀ ਨਾਲ ਕਰ ਰਹੇ ਹਾਂ, ਜਿਹਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਰਾਏ ਬ੍ਰਦਰਸ, ਅਭਿਸ਼ੇਕ ਸ਼ਰਮਾ, ਜਿੰਮੀ ਗਿੱਲ ਮੋਗੇ ਤੋਂ, ਰੁਪਿੰਦਰ ਆਸਟ੍ਰੇਲੀਆ, ਸ਼ਮਸ਼ੇਰ ਰੰਧਾਵਾ, ਮਲਕੀਤ, ਗੁਰਭੇਜ ਬਾਂਦਰ, ਸਵਰਨਾ ਬਾਈ ਰੌਕਿਆਂ ਵਾਲਾ, ਲਵਦੀਪ ਲਵਦੀਪ ਥਿੰਦ, ਗਾਜੀ ਮਾਣੂਕੇ ਤੇ ਰਾਜੂ ਪੱਤੋ। ਇਹ ਸਾਰੇ ਮਿੱਤਰ ਆ ਜਿਨ੍ਹਾਂ ਨੇ ਆਪਦੇ ਸਹਿਯੋਗ ਨਾਲ ਇਹ ਸੁਪਨਾ ਜਿਹੜਾ ਸਾਕਾਰ ਕੀਤਾ ਸਾਡਾ ਇਸ ਟੂਰਨਾਮੈਂਟ ਤੇ, ਜੋ ਕਿ ਬਾਈ ਗਿੱਲ ਦਾ ਹੀ ਸਨਮਾਨ ਕਰ ਸਕੇ।
ਅਸੀਂ ਸਾਰੇ ਨਗਰ ਵੱਲੋਂ ਹੀ, ਬਾਕੀ ਜਾਣਕਾਰੀ ਤਾਂ ਤੁਹਾਨੂੰ ਟੂਰਨਾਮੈਂਟ ਬਾਰੇ ਸਾਰੀ ਇਹਨਾਂ ਨੇ ਦੱਸ ਹੀ ਦਿੱਤੀ ਆ। ਅਸੀਂ ਸਾਰੇ ਨਗਰ ਵੱਲੋਂ, ਆਪਦੀ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਹੋਣ ਦੇ ਨਾਤੇ ਇਹਨਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਦੀ ਸਾਰੀ ਟੀਮ ਦਾ, ਜਿੰਨੇ ਜਾਣੇ ਲੱਗੇ ਆ, ਵੀ ਜੋ ਸਾਡੇ ਪਰਿਵਾਰਕ ਮੈਂਬਰ ਸੀ ਗੁਰਪ੍ਰੀਤ, ਉਹਦੀ ਯਾਦ ਨੂੰ ਹਰ ਵਕਤ ਤਾਜ਼ਾ ਰੱਖਦੇ ਆ। ਹਰ ਵਾਰ ਇਹ ਬੜਾ ਉਹ ਕਰਦੇ ਆ ਉਪਰਾਲਾ ਵੱਡਾ ਅਤੇ ਬੜੇ ਵੱਡੇ ਯੋਗਦਾਨ ਹੈ ਇਹਨਾਂ ਸਾਰਿਆਂ ਦੇ ਟੂਰਨਾਮੈਂਟ ਕਰਾਉਣ ਲਈ, ਅਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਦਰਸ਼ਕਾਂ ਨੇ ਬਹੁਤ ਦੂਰੋਂ ਦੂਰੋਂ ਪਹੁੰਚਣਾ ਹੁੰਦਾ, ਉਹਨਾਂ ਨੂੰ ਕਿਹੜੇ ਰੂਟ ਤੋਂ ਆਉਣ, ਵੀ ਉਹ ਰੂਟ ਕਿਹੜਾ ਸਹੀ ਰਹੂ। ਬਿੱਟੂ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਈਏ ਆਪਾਂ। ਜੇ ਬੱਸ ਤੇ ਆਉਣਾ ਹੋਵੇ ਤਾਂ ਉਹ ਵੀ ਦੱਸ ਦਈਏ, ਜੇ ਆਪਣੇ ਸਾਧਨ ਤੇ ਆਉਣਾ ਹੋਵੇ ਤਾਂ ਉਹ ਕਿੱਥੋਂ ਦੀ ਆਉਣ, ਕਿੱਧਰ ਦੀ ਆਉਣ।
ਜਿਹੜੇ ਤਾਂ ਬਾਈ ਮੋਗੇ ਵਾਲੀ ਸਾਈਡ ਤੋਂ ਆ ਰਹੇ ਆ ਹਨਾ, ਆਪਾਂ ਨੂੰ ਪਤਾ ਵੀ ਬੱਧਨੀ ਵੀ ਨੇੜੇ ਲੱਗਦਾ ਗਾ, ਤੇ ਵੈਸੇ ਤਾਂ ਸਾਰਿਆਂ ਨੂੰ ਪਤਾ ਵੀ ਨਿਹਾਲ ਸਿੰਘ ਵਾਲਾ ਸ਼ਹਿਰ ਆ, ਲੋਕੇਸ਼ਨ ਵੀ ਅੱਜ ਕੱਲ੍ਹ ਹਨਾ ਬਾਈ ਬਾਘੇ ਪੁਰਾਣੇ ਤੋਂ ਵੀਹ ਕਿਲੋਮੀਟਰ ਆ, ਇੱਧਰੋਂ ਬੱਧਨੀ ਤੋਂ ਪੰਦਰਾਂ ਸਤਾਰਾਂ ਹੋਣਾ ਸਵਰਨੇ ਬਾਈ ਹਨਾ। ਤੇ ਇੱਧਰ ਪੱਖੋ ਕੈਂਚੀਆਂ ਤੋਂ ਜਦੋਂ ਵੱਡਾ ਰੋਡ ਆਉਂਗੇ ਤੇ ਨਿਹਾਲ ਸਿੰਘ ਵਾਲਾ ਰੋਡ ਹਿੰਮਤਪੁਰੇ ਪੁਲ ਤੋਂ ਨਿਹਾਲ ਸਿੰਘ ਵਾਲ ਨੂੰ ਆ ਸਕਦੇ ਆ, ਸਲਾਬਤਪੁਰੇ ਤੋਂ ਸੈਦੋ ਮਦੇ ਆਪਣਾ ਨਿਹਾਲ ਸਿੰਘ ਵਾਲਾ ਆ ਜਾਣਾ ਜੀ। ਖਾਈ ਦੀਨੇ ਤੋਂ ਆਪਾਂ ਨੂੰ ਪਤਾ ਹੀ ਹੈ ਜੀ, ਪੱਤੋ ਜਵਾਹਰ ਸਿੰਘ ਵਾਲਾ, ਇੱਧਰ ਤਕਰੀਬਨ ਸਾਰਿਆਂ ਦੇ ਬਾਈ ਮੈਨੂੰ ਲੱਗਦਾ ਧਿਆਨ 'ਚ ਹੀ ਆ ਵੀ ਨਿਹਾਲ ਸਿੰਘ ਵਾਲਾ ਪਿੰਡ ਨਹੀਂ ਨਾ ਹਲਕਾ ਬਾਈ, ਤੇ ਇਸ ਕਰਕੇ ਤੇ ਹਾਈਵੇ ਰੋਡ ਚਾਰੇ ਪਾਸੇ ਚੱਲ ਰਿਹਾ ਜੀ।
ਬੱਸਾਂ ਸਾਰੇ ਥਾਵਾਂ ਤੋਂ ਚੱਲਦੀਆਂ ਸਾਈਡਾਂ ਤੋਂ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਉਹ ਖੜਾ ਦਰਸ਼ਕ ਵੀਰਾਂ ਦੇ ਲਈ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ, ਬਹਿਣ ਦੇ ਲਈ, ਰਹਿ ਦੂਜਾ ਖਾਣੇ ਪੀਣੇ ਲਈ ਸਾਰਾ ਕੁਝ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ।
ਦਰਸ਼ਕਾਂ ਨੂੰ ਸੰਭਾਲ ਲਓਗੇ ਇਸ ਵਾਰ?
ਹਾਂ, ਬਾਬਾ ਨਾਨਕ ਹੀ ਆ ਨਾ, ਹੱਥ ਧਰਦਾ ਗਾ ਸਵਰਨੇ ਬਾਈ ਨੂੰ ਅੱਗੇ ਹੱਥ ਮੈਂ ਸੰਭਾਲ ਲਾਂਗਾ, ਕਹਿੰਦਾ ਬਾਬਾ ਨਾਨਕ ਹੀ ਆ। ਨਹੀਂ, ਦਰਸ਼ਕਾਂ ਲਈ ਵਧੀਆ ਕੀ- ਉਪਰਾਲੇ ਕੀਤੇ ਹੋਏ ਆ, ਬਹੁਤ ਜ਼ਿਆਦਾ ਵਧੀਆ। ਬਾਕੀ ਬਾਈ ਹੈਪੀ ਹੋਣੀ ਜਾਣ।
ਹਾਂ, ਬਾਈ ਨੂੰ ਤੋਂ ਜਾਣਦੇ ਹਾਂ।
ਹਾਂ ਹਾਂ ਬਾਈ ਉਹਨਾਂ ਤੋਂ ਲਓ।
ਹਾਂਜੀ ਬਾਈ,
ਬਾਈ ਦੇਖੋ, ਦਰਸ਼ਕਾਂ ਦਾ ਤਾਂ ਹੜ੍ਹ ਆਉਣਾ ਹੀ ਆਉਣਾ। ਅਸੀਂ ਤਾਂ ਕਹਿੰਦੇ ਆ ਵੀ ਸਾਰੇ ਏਰੀਏ ਦੇ ਲੋਕ ਆਉਣ, ਸਾਰੇ ਪਿੰਡਾਂ ਦੇ ਪਿੰਡ ਆਉਣ।
ਆਉਣੀ
ਸਾਂਭਣਾ ਬਾਬੇ ਨੇ ਆ, ਬਾਕੀ ਪ੍ਰਸ਼ਾਸਨ ਦਾ ਸਾਥ ਆ ਜੀ। ਸਾਨੂੰ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ, ਸਾਡੇ ਡੀਐਸਪੀ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਸਾਡੇ ਐਸਐਚਓ ਸਾਹਿਬ ਦਾ ਧੰਨਵਾਦ ਕਰਦੇ ਹਾਂ, nihal singh wala ਦਾ, ਐਸਐਚਓ ਬੱਧਨੀ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਡੇ ਏਰੀਏ ਦੇ ਸਾਰੀ ਪੁਲਿਸ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡਾ ਪੂਰਨ ਤੌਰ ਤੇ ਸਹਿਯੋਗ ਦੇ ਰਹੇ ਆ ਜੀ। ਅਸੀਂ ਇੱਕ ਪੁਲਿਸ ਵਾਲੇ ਭਰਾ ਦੇ ਯਾਦ 'ਚ ਟੂਰਨਾਮੈਂਟ ਕਰਾ ਰਹੇ ਹਾਂ ਤੇ ਸਾਡਾ ਪੁਲਿਸ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਨੂੰ ਜੀ। ਬਹੁਤ ਜ਼ਿਆਦਾ ਧੰਨਵਾਦੀ ਹਾਂ ਅਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਵੀ, ਜਿਹੜਾ ਸਾਡਾ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਜੀ।
ਲਓ ਜੀ, ਤੁਹਾਨੂੰ ਸਾਰੀ ਜਾਣਕਾਰੀ ਮਿਲ ਹੀ ਗਈ ਹੋਊ। ਜ਼ਰੂਰ ਪਹੁੰਚਣਾ, ਬਹੁਤ ਵਧੀਆ kabaddi cup ਹੋ ਰਿਹਾ। ਕਿਸੇ ਕਾਰਨ ਤੁਸੀਂ ਨਹੀਂ ਪਹੁੰਚ ਸਕੇ ਤਾਂ ਤੁਸੀਂ ਇਸ ਨੂੰ ਕਬੱਡੀ ਤਿੰਨ ਸੌ ਪੈਂਹਠ ਤੇ ਵੀ ਲਾਈਵ ਵੇਖ ਸਕਦੇ ਹੋ।